ਬਾਬਾ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਜੀ? ਕਿਵੇਂ ਸਿਹਤਾਂ?
ਕਿਰਪਾ ਜੀ।
ਠੀਕ ਹੈ ਜੀ। ਪਹਿਲਾਂ ਕੀ ਕਾਰਜ ਕਰਦੇ ਸੀ ਆਪਾਂ?
ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ, ਬਾਬਾ ਜੀਵਨ ਸਿੰਘ ਜੀ ਗੁਰ।
ਅੱਛਾ, ਗ੍ਰੰਥੀ ਸਿੰਘ ਗ੍ਰੰਥੀ ਸਿੰਘ।
ਪਹਿਲਾਂ ਇਸ ਤਰ੍ਹਾਂ ਜੰਮੇ ਪਲੇ ਇੱਥੇ ਪਿਤਾ ਜੀ ਡਿਊਟੀ ਕਰਦੇ ਸੀ, ਉਹਨਾਂ ਨੇ 50 ਸਾਲ ਡਿਊਟੀ ਕੀਤੀ ਤੇ ਹੁਣ ਸਾਡੇ ਕੋਲ ਤੋਂ ਬਾਅਦ ਪੂਰੇ ਹੋ ਗਏ, ਡੈਥ ਹੋ ਗਈ ਉਹਨਾਂ ਦੀ।
ਅੱਛਾ ਜੀ। ਠੀਕ ਹੈ ਜੀ। ਠੀਕ। ਠੀਕ ਹੈ ਜੀ।
ਇਸ ਤਰ੍ਹਾਂ ਵਾ ਜੀ, ਸਾਡੇ ਦਾਦਾ ਜੀ ਜਿਹੜੇ ਆ ਨਾ, ਉਹ ਵੀ ਗ੍ਰੰਥੀ ਸਿੰਘ ਸੀ, ਚਾਰ ਭਰਾ ਸੀ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
ਹੁਣ ਅਸੀਂ ਤਿੰਨ ਭਰਾ ਇਸ ਵੇਲੇ, ਤਿੰਨੇ ਗ੍ਰੰਥੀ ਸਿੰਘ ਆ।
ਠੀਕ ਜੀ। ਮਹਾਰਾਜ ਦੀ ਬੜੀ ਕਿਰਪਾ ਹੈ ਜੀ।
ਹਾਂਜੀ, ਕਹਿੰਦੇ ਵੀ ਕੰਮ ਕਰਨ ਦਾ ਕੋਈ ਡਰ ਨਹੀਂ।
ਹੂੰ ਹੂੰ।
ਅਸੀਂ ਹੁਣ ਇੱਥੇ ਗੁਜ਼ਾਰਾ ਨਹੀਂ ਚੱਲਦਾ ਸਾਡਾ।
ਹਾਂਜੀ।
ਫਿਰ ਨਾਲ ਅਸੀਂ ਝੋਨਾ ਵੀ ਲਾਉਂਦੇ ਸੀ, ਕਣਕ ਵੀ ਵੱਢਦੇ ਸੀ ਤੇ ਨਾਲ ਮੈਂ ਸਬਜ਼ੀ ਦਾ ਕੰਮ ਵੀ ਕਰਦਾ ਰਿਹਾ, ਰੇਹੜੀ ਬਣਾ ਲਈ ਆਪਦੀ, ਉਹ ਵੀ ਨਹੀਂ ਚੱਲਿਆ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਤੇ ਬੇਟੀਆਂ ਸੀ ਸੱਤ, ਤੇ ਵਿਆਹ ਕਰਦੇ ਰਹੇ ਤੇ ਫਿਰ ਘਰ ਬਣਾਇਆ ਨਹੀਂ, ਘਰ ਬਣਾਇਆ ਨਹੀਂ।
ਠੀਕ ਹੈ ਜੀ। ਮਹਾਰਾਜ ਆਪ ਹੀ ਕਰਨਗੇ ਸਭ।
ਤੇ ਘਰ ਦੇ ਪਿੱਛੇ ਜੇ 6-7 ਸਾਲ ਹੋ ਗਏ, ਉਦੋਂ ਅਸੀਂ ਥਾਂ ਲਿਆ ਸੀ 3 3.5 ਮਰਲੇ, ਤੇ ਫਿਰ ਉਹ ਬਣਾ ਨਹੀਂ ਸਕੇ ਵਿਆਹਾਂ ਦਾ ਕਰਕੇ।
ਹਾਂਜੀ। ਠੀਕ। ਠੀਕ ਹੈ ਜੀ।
ਤੁਹਾਨੂੰ ਪਤਾ ਵੀ ਮਹਿੰਗਾਈ ਬਹੁਤ ਜ਼ਿਆਦਾ, ਪੈਸੇ ਨਾਲ ਬਣਦਾ ਕੱਖ ਨਹੀਂ।
ਉਹ ਤਾਂ ਏਦਾਂ ਚੱਲਦਾ।
ਪਹਿਲਾਂ ਮਾਤਾ ਜੀ ਪਿਤਾ ਜੀ ਪੂਰੇ ਹੋ ਗਏ, ਫਿਰ ਮਾਤਾ ਜੀ ਪੂਰੇ ਹੋ ਗਏ, ਫਿਰ ਮੰਗਰੇ ਆ 1.5 ਸਾਲ ਹੋ ਗਿਆ ਘਰ ਦੇ ਪੂਰੇ ਹੋ ਗਏ।
ਹੂੰ।
ਤੇ ਇਸ ਵੇਲੇ ਰੋਟੀ ਪਾਣੀ ਵੀ।
ਹੁਣ ਘਰ ਦੇ ਵਿੱਚ ਤੁਸੀਂ ਦੋ ਜਾਣੇ, ਇੱਕ ਤੁਹਾਡਾ ਬੇਟਾ ਤੇ ਇੱਕ ਤੁਸੀਂ, ਦੋ ਜਾਣੇ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਕੋਈ ਆਸ ਹੈ ਵੀ ਇਹ ਜਿਹੜੇ ਕਾਰਜ ਕੋਈ ਸੰਸਥਾ ਕਰ ਰਹੀ ਹੈ?
ਇਹਦੇ ਵਿੱਚ ਵੇਖੋ, ਮੈਂ ਨਾ ਬੱਚੇ ਤੁਹਾਨੂੰ ਪਤਾ ਹੀ ਆ ਵੀ ਮੋਬਾਈਲ ਦੇ ਵਿੱਚ ਕਈ ਕੁਛ ਸੁਣਦੇ ਵੇਂਹਦੇ ਆ।
ਹਾਂਜੀ।
ਮੇਰੀ ਆਦਤ ਜਾਂ ਤੇ ਖਬਰ ਸੁਣਨੀ ਜਾਂ ਕਿਤੇ ਸੰਸਥਾ ਦਾ ਕੋਈ ਵੇਖਣਾ ਵੀ ਕੀ ਪ੍ਰੋਗਰਾਮ ਹੈ।
ਜੀ।
ਹੁਣ khalsa aid ਨੂੰ ਜੇ ਵੇਖੀਏ ਤੇ ਹੁਣ ਕਿਹੜੀ ਜਗ੍ਹਾ ਵਾ ਜਿੱਥੇ ਪਹੁੰਚੀ ਨਹੀਂ।
ਜੀ।
ਜੇ ਆਪਾਂ ਹੁਣ ਬਥੇਰੇ ਦਲ ਬੈਠੇ ਇੱਥੇ, ਬੜੇ ਬੜੇ ਜਿਨ੍ਹਾਂ ਕੋਲ ਕਰੋੜਾਂ ਰੁਪਈਆ ਵਾ, ਅਰਬਾਂ ਰੁਪਈਆ ਵਾ, ਕਾਰ ਸੇਵਾ ਵਾਲੇ ਅਰਬਾਂ ਰੁਪਈਆ ਵਾ, ਕੋਈ ਗ੍ਰੰਥੀ ਦੀ ਸਾਰ ਨਹੀਂ ਸੁਣ ਰਿਹਾ।
ਜੀ ਜੀ। ਹੂੰ।
ਕਿ ਸੁਣਦਾ? ਨਹੀਂ ਸੁਣਦਾ।
ਬਸ।
ਸਿਰਫ ਤੇ ਸਿਰਫ ਹੁਣ ਜੇ khalsa aid ਨੇ ਕੰਮ ਸ਼ੁਰੂ ਕੀਤਾ ਵਾ, ਬਹੁਤ ਸਾਈ ਕੀਤਾ ਇਹਨਾਂ ਨੇ ਸਾਰ ਲਈ ਆ, langar ਲਾਏ ਜਾ ਕੇ, ਇੱਥੋਂ ਤੱਕ ਕਿ ਜਿੱਥੇ ਜੰਗ ਹੀ ਪੂਰਾ ਉੱਥੇ ਵੀ ਮੌਤ ਦੇ ਮੂੰਹ 'ਚ ਜਾ ਕੇ ਅਗਲੇ ਦੀ ਰੋਟੀ ਪਾਈ ਮੂੰਹ 'ਚ,
ਹੂੰ। ਨਾਲ ਨਾਲ ਮਤਲਬ ਕਿ ਇਹ ਹੋ ਗਿਆ ਵੀ ਇੱਕ ਤਾਂ ਇਹ ਰੋਜ਼ਗਾਰ ਹੋ ਗਿਆ, ਨਾਲ ਗੁਰੂ ਘਰ ਦੇ ਵਿੱਚ ਜਿਹੜਾ ਤੁਸੀਂ ਐਜ਼ ਗ੍ਰੰਥੀ ਜਿਹੜੀ ਸੇਵਾ ਕਰਦੇ ਹੋ ਤੁਸੀਂ, ਉਹ ਹੋ ਗਈ।
ਤੇ ਰੋਜ਼ਗਾਰ ਸੇਵਾ ਵੀ। ਹਾਂਜੀ ਹਾਂਜੀ।
ਤੇ ਇਹਦੇ ਨਾਲ ਚਲੋ ਮਹਾਰਾਜ ਆਪ ਹੀ ਕਿਰਪਾ ਕਰਨਗੇ।
ਚਲੋ ਇਹ ਤੇ ਹੁਣ ਪਰਮੇਸ਼ਰ ਨੇ ਕਰਨਾ ਸਾਡਾ, ਜਿਵੇਂ ਹੁਣ ਚੱਲ ਪਿਆ ਕਾਰਜ, ਹਾਂਜੀ ਸ਼ੁਰੂ ਕੀਤੀ ਆ ਹੁਣ ਆਪੇ
ਇਹ ਤਾਂ ਹੈ, ਮਹਾਰਾਜ ਆਪ ਹੀ ਕਰ। ਤੇ ਹੁਣ ਚੜ੍ਹਦੀ ਕਲਾ ਹੀ, ਸਾਰਾ ਕੁਛ ਵਧੀਆ।
ਇਹ ਤੇ ਮਾਲਕ ਨੇ ਕਰਨੀ ਹੁਣ ਜੀ।
ਪੰਜਾਬ ਦੇ ਅਨੇਕਾਂ ਲੋੜਵੰਦ ਅੱਜ ਵੀ ਇਹੋ ਜਿਹੀ ਮਦਦ ਤੋਂ ਵਾਂਝੇ ਬੈਠੇ ਨੇ। ਇਹ ਸਭ ਸੰਭਵ ਤਾਂ ਹੀ ਹੋ ਸਕੇਗਾ ਜੇਕਰ khalsa aid ਤੱਕ ਤੁਹਾਡਾ ਦਸਵੰਧ ਪਹੁੰਚ ਸਕੇਗਾ। ਸਕਰੀਨ ਉੱਤੇ ਦਿੱਤੇ ਖਾਤੇ ਜਾਂ ਫਿਰ QR code ਨੂੰ ਸਕੈਨ ਕਰਕੇ khalsa aid ਦੀਆਂ ਇਹਨਾਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ।